ਲਓ ਜੀ, ਸਵੇਰ ਦੇ 6 ਵੱਜ ਗਏ ਆ ਤੇ ਆਪਾਂ ਅੱਜ ਫੇਰ ਪਹੁੰਚਦੇ ਪਏ ਆ ਜਲੰਧਰ ਮੰਡੀ ਮਕਸੂਦਾਂ। ਤੁਹਾਨੂੰ ਅੱਜ ਦੇ ਰੇਟ ਤੇ ਦਿਖਾਵਾਂਗੇ। ਹਰ ਰੋਜ਼ ਦੇ ਰੇਟ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਚੈਨਲ ਨੂੰ ਫੋਲੋ ਕਰ ਲਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਟਮਾਟਿਆਂ ਦੀ। ਟਮਾਟੇ ਦਾ ਕੈਰਟ ਅੱਜ ਵਧੀਆ ਕੁਆਲਿਟੀ ਵਾਲਾ ਵਿਕਿਆ
ਆਇਆ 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 ਸੱਜਣਾ, ਤੈਨੂੰ ਡਿੱਕੀ ਜਾਂਦੇ ਜੀ।
200 ਦਾ ਕ੍ਰੇਟ। ਹਾਂਜੀ, ਅੱਜ ਫਲੀ ਮੰਡੀ 'ਚ ਕਾਫੀ ਆ ਗਈ ਹੈ ਤਾਂ ਅੱਜ ਫਲੀ ਦਾ ਰੇਟ ਹੋ ਗਿਆ, ਉਦੋਂ ਸੀਗਾ 120 ਤੇ ਹੁਣ ਹੋ ਗਿਆ 40 ਰੁਪਏ ਕਿਲੋ। ਤੇ ਜੋ ਭਿੰਡੀ ਆ ਉਹ ਹੋ ਗਈ ਜੀ 20 ਰੁਪਏ ਕਿਲੋ, 20 ਰੁਪਏ ਕਿਲੋ ਭਿੰਡੀ ਅੱਜ। ਲਓ ਜੀ, ਹਲਵਾ ਹੋ ਗਿਆ ਜੀ 50 ਰੁਪਏ, 50 ਰੁਪਏ ਦਾ 15 ਕਿਲੋ 50 ਰੁਪਏ, ਬਹੁਤ ਹੀ ਘੱਟ ਰੇਟ ਅੱਜ। ਇਹ ਹੈ ਧਨੀਆ ਜੀ, ਹਰ ਇੱਕ ਚੀਜ਼ ਵਿੱਚ ਪੈਣ ਵਾਲਾ। ਇਹ ਅੱਜ ਮਿਲਿਆ 70 ਦਾ 5 ਕਿਲੋ। ਘੀਆ ਹੋ ਗਿਆ ਇੱਕ ਬੈਗ 70 ਦਾ, 70 ਦਾ, ਸਿਰਫ 70। ਡਾਇਮੰਡ ਆਲੂ ਜੀ 500 ਤੇ 650, ਵੱਖੋ ਵੱਖਰੀ ਵੈਰਾਈਟੀ ਹੈ, ਦੋਵਾਂ ਦਾ ਵੱਖੋ ਵੱਖਰਾ ਰੇਟ ਆ। ਬੈਂਗਣ ਜੀ 18 ਰੁਪਏ, ਵਧੀਆ ਕੁਆਲਿਟੀ ਆ। ਜੀ ਗੱਲ ਕਰਾਂਗੇ ਕਰੇਲੇ ਦੀ। ਕਰੇਲਾ ਅੱਜ ਹੋਇਆ 22 ਰੁਪਏ ਕਿਲੋ। ਲਓ ਜੀ, ਖੀਰਾ ਅੱਜ ਵੀ ਵਿਕਿਆ 6 ਰੁਪਏ ਕਿਲੋ ਜੀ। ਉਹ ਜਿਹੜਾ ਹਜੇ ਤੱਕ ਚੱਲਿਆ ਆਉਂਦਾ 6 ਰੁਪਏ ਕਿਲੋ ਅੱਜ ਵੀ ਖੀਰਾ। ਗੋਭੀ ਦਾ ਰੇਟ, ਗੋਭੀ ਅੱਜ ਹੋ ਗਈ ਆ 28 ਰੁਪਏ ਕਿਲੋ, 28।
कितना हो गया? 7 किलो कर दो। और कितने पा दिए यार?
ਨਿੰਬੂ ਅੱਜ 80 ਰੁਪਏ ਕਿਲੋ। ਮਿਰਚ 13 ਰੁਪਏ ਕਿਲੋ, ਵਧੀਆ ਕੁਆਲਿਟੀ ਵਾਲੀ ਲੰਮੀ ਮਿਰਚ। ਹਾਂਜੀ, ਸ਼ਿਮਲਾ ਮਿਰਚ ਅੱਜ 250 ਦਾ ਲਿਫਾਫਾ ਜੀ, 14 ਕਿਲੋ ਭਰਤੀ ਜੀ। ਹਾਂਜੀ, ਹੁਣ ਜਾਵਾਂਗੇ ਅਸੀਂ ਦੂਜੀ ਮੰਡੀ, ਫਰੂਟ ਮੰਡੀ ਵੱਲੋਂ। ਸਭ ਤੋਂ ਪਹਿਲਾਂ ਚੈੱਕ ਕਰਾਂਗੇ ਨਾਰੀਅਲ ਦੇ ਰੇਟ ਅੱਜ ਦੇ। ਨਾਰੀਅਲ ਅੱਜ ਮਿਲੇਗਾ ਤੁਹਾਨੂੰ 70 ਰੁਪਏ ਪੀਸ। ਜੀ, ਦੁਹਾਣਾ ਰੇਟ ਅੱਜ ਹੈਗਾ ਜੀ 7 ਰੁਪਏ ਕਿਲੋ ਦੁਹਾਣਾ, ਵਧੀਆ ਕੁਆਲਿਟੀ 7 ਰੁਪਏ ਕਿਲੋ। ਗੱਲ ਕਰਾਂਗੇ ਅੰਬ ਦੀ। ਅੰਬ ਅੱਜ 70 ਰੁਪਏ ਕਿਲੋ ਹੋ ਗਿਆ। ਅੱਗੇ ਸੀਗਾ 60 ਰੁਪਏ, ਅੱਜ 70 ਹੋ ਗਿਆ। ਹਾਂਜੀ, ਚੈਰੀ ਅੱਜ ਚੈਰੀ ਰਹੀ ਵਧੀਆ ਕੁਆਲਿਟੀ ਦੀ, ਉਹੀ ਰੇਟ 250 ਰੁਪਏ ਬਾਕਸ। ਹਾਂਜੀ, ਸਭ ਤੋਂ ਕਾਫੀ ਮਹਿੰਗਾ ਫਰੂਟ ਐਪਲ, ਇਹਦਾ ਅੱਜ 1400 ਦਾ ਬਾਕਸ, ਇੱਕ ਬਾਕਸ 1400 ਦਾ ਐਪਲ। ਇੱਧਰ ਆ ਗਏ ਜੀ ਅਨਾਰ। ਅਨਾਰ ਵਧੀਆ ਕੁਆਲਿਟੀ ਦਾ ਬਾਕਸ ਤੁਹਾਨੂੰ ਮਿਲੂਗਾ 900 ਰੁਪਏ ਦਾ। ਅਗਲਾ ਕਾਊਂਟਰ ਆ ਗਿਆ ਅਮਰੂਦਾਂ ਦਾ। ਅਮਰੂਦਾਂ ਦੇ ਅਨਾਰਾਂ ਦਾ ਇੱਕੋ ਰੇਟ ਆ, 900 ਦਾ ਬਾਕਸ ਇਹ ਸੇਮ ਹੀ। ਹਾਂਜੀ, ਅੱਜ ਮੌਸਮੀ ਦਾ ਰੇਟ ਥੋੜ੍ਹਾ ਹੋਰ ਟਿਕ ਗਿਆ ਉੱਥੇ ਇੱਕ। ਅੱਜ ਇਹ 10 ਕਿਲੋ ਮਿਲੂਗੀ 550 ਦੀ, 10 ਕਿਲੋ। ਅੱਗੇ ਆ ਗਿਆ ਆਲੂ ਬੁਖਾਰਾ। ਆਲੂ ਬੁਖਾਰਾ ਅੱਜ 650 ਦਾ ਬਾਕਸ। ਲਓ ਜੀ, ਇਹ ਸੀ ਅੱਜ ਜਲੰਧਰ ਮੰਡੀ ਦੇ ਮੋਟੇ-ਮੋਟੇ ਫਲਾਂ ਤੇ ਸਬਜ਼ੀਆਂ ਦਾ ਰੇਟ। ਹਰ ਰੋਜ਼ ਦੀ ਜਾਣਕਾਰੀ ਲੈਣ ਲਈ, ਕੋਈ ਨਵੇਂ ਰੇਟ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਧੰਨਵਾਦ ਜੀ।